ਜੀਦਾ ਖਾਲਸਾ ਵਾਹਿਗੁਰੂ ਦੀ ਖਤੇ ਜੈ ਮਾਤਾ ਜੀ ਜੈ ਮਸਤਾਨੀ ਜੈ ਫਕਰ ਫਕੀਰਾ ਦੇ ਮੈਂ ਬੋਲ ਰਿਹਾ ਮਹੰਤ ਪਾਪਾ ਸ਼ਿਵਮਨਤ ਮੋਕੇ ਸ਼ਹਿਰ ਵਾਲਾ ਜੋ ਭਾਈ ਥੋੜੇ ਜਿਹਾ ਪਿਛਲੇ ਦਿਨਾਂ ਤੋਂ ਸਾਡਾ ਬਵਾਦ ਚੱਲ ਚੱਲ ਰਿਹਾ ਸੀਗਾ ਭਾਈ ਮੰਗਰੇ ਤੇ ਸਿੰਘ ਜੀ ਦੇ ਨਾਲ ਹੈ ਨਾ ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਹੈ ਜੇ ਸਾਡੇ ਦਿਲ ਮਿਲ ਗਿਆ ਜੀ ਜੋ ਇਹਨਾਂ ਨੇ ਆਪਣੀ ਜ਼ੁਬਾਨ ਚ ਗਲਤ ਸੱਗਾ ਵਾਲੀ ਬੋਲੀ ਸੀਗੀ ਉਹ ਅੱਜ ਮੈਂ ਉਹ ਵਾਪਸ ਲੈ ਰਹੀ ਹਾਂ ਜੀ ਫਿਰ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਰੋਪ ਲਗਾ ਰਹੀ ਆ ਕਿ ਭਾਈ ਬਾਬੇ ਨੂੰ 50000 ਰੁਪਏ ਦਾ 1.5 ਲੱਖ ਪਾਦਾ 2 ਲੱਖ ਪਾਤਾ ਉਹ ਸਾਰੇ ਮੇਰੇ ਨਾਮ ਤੋਂ ਫੇਕ ਅਕਾਊਂਟ ਬਣਾ ਕੇ ਪੈਸੇ ਲੈਤੇ ਜਾ ਰਹੇ ਆ ਜੀ ਜੋ ਵੀ ਪੈਸੇ ਅਕਾਊਂਟ ਦੇ ਵਿੱਚ ਪਾ ਰਿਹਾ ਜੀ ਉਹ ਆਪਣਾ ਆਪ ਜ਼ਿੰਮੇਵਾਰ ਹੋਊਗਾ ਉਹਦੇ ਵਿੱਚ ਮੈਨੂੰ ਜ਼ਿੰਮੇਵਾਰ ਨਹੀਂ ਅੱਜ ਤੋਂ ਬਾਅਦ ਜੋ ਪਹਿਲਾ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ ਸਿਕਟਾਂ ਵਾਲੀਆਂ ਜੋ ਮੇਰੇ ਤੋਂ ਫਨਾਮੀਆਂ ਹੋਈਆਂ ਗਲਤੀਆਂ ਹੋਈਆਂ ਮੈਂ ਗੁਰੂਕਰਨ ਸਾਹਿਬ ਜੀ ਦੇ ਦੂਰੀ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਸੀ ਜੀ ਅੱਜ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ ਨਾ ਪੌਣਾਂ ਲਈ ਹੋਊਗੀ ਨਾ ਬਚਨਾਂ ਲਈ ਹੋਊਗੀ ਨਾ ਪੁੱਛਾਂ ਲਈ ਹੋਊਗੀ ਹਮ ਜੈ ਮਾਤਾ ਦੀ ਜੈ ਜੈ ਕੇ ਬਾਬਾ ਜੀ ਵਾਹਿਗੁਰੂ ਦੀ ਤਰਫੋਂ ਸਭ ਸਤਿਕਾਰਯੋਗ ਪ੍ਰਸ਼ਾਸਨ ਡੀਐਸਪੀ ਮੋਗਾ ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਪਏ ਹਾਂ ਸੋ ਇੱਕ ਜਿਹੜੀ ਰਿਪੋਰਟ ਤੋਂ ਮਹਿਮ ਚੱਲੀ ਸੀ ਪਖੰਡ ਬਚਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਜਿਹੜੇ ਮੋਗਾ ਵਾਲੇ ਸ਼ਿਵਨਾਥ ਜੀ ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਂ ਤੇ ਫੇਕ ਅਕਾਊਂਟ ਬਹੁਤ ਖੋਲੇ ਜਾ ਰਹੇ ਨੇ ਔਰ ਖੁੱਲੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਇ ਹੈਂਡ ਪੈਸੇ ਦਿੱਤੇ ਹੈ ਉਹ ਮਾਨ ਲੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਣ ਦੇਣ ਹੋਊਗਾ ਹੋ ਜੂਗਾ ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਓ ਦੀ ਮਹਿਮਾ ਚੱਲ ਰਹੀ ਸੀ ਸੋ ਕਾਫੀ ਦਿਨਾਂ ਦੀਆਂ ਸੋਸ਼ਲ ਵੀਡੀਓ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ ਕੁਝ ਅਸੀਂ ਮੀਡੀਆ ਦੇ ਰਾਹੀਂ ਕਰਦੇ ਸੀ ਗੱਲਬਾਤ ਸੋ ਉਹਦੇ ਵਿੱਚ ਅੱਜ ਸ਼ਿਵਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕਾਇ ਨੇ ਔਰ ਕੁਝ ਸਾਧੂ ਸੱਜਣ ਵੀ ਆਏ ਨੇ ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ ਨੇ ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵੱਲੋਂ ਬਾਬਾ ਜੀ ਹੈ ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਵੀ ਬੱਚੇ ਨਾਲ ਕੋਈ ਕਰਮ ਕਰਨ ਦਾ ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਆ ਮਾਰਗ ਨਾਮਾ ਜਿਹੜਾ ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ ਜਿਹਦੇ ਕਰਕੇ ਤਰੋ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ ਸੋ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਆਪਕ ਸ਼ਬਦ ਇਹਨਾਂ ਵੱਲੋਂ ਬੋਲੇਗੇ ਸੰਗਤ ਨੂੰ ਜਾਂ ਅ ਕੁਝ ਸਿਗਰਟ ਦਾ ਪੀਂਦੇ ਦੀਆਂ ਵੀਡੀਓ ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲਫਜ਼ ਹੈ ਬਸ ਉਹ ਵਾਪਸ ਲਏ ਨੇ ਮੁਆਫੀ ਲਈ ਹੈ ਤਾਂ ਅ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਰਕਾਰ ਦੇ ਉਹ ਨੇ ਇੱਕ ਉਥੇ ਸੱਚੀਆਂ ਜੁੱਤਾ ਚੱਦਦੇ ਨੇ ਜਿੱਥੇ ਵੀ ਆਪਾਂ ਭਾਵੇਂ ਘਰ ਚ ਲਾਉਨੇ ਆ ਉਹ ਉਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਹੋੜ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਣੀਆਂ ਪ੍ਰਮੋਟ ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚੇ ਜੀ ਸੋ ਇਸ ਸਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕਤਰਤ ਹੋਏ ਆ ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਅ ਪਖੰਡਵਾਦ ਨੂੰ ਲੈ ਕੇ ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ ਔਰ ਇੱਕ ਸੱਚੀ ਸੁੱਤੀ ਜਿਹੜੀ ਸੇਵਾ ਹੈ ਉਹ ਹਰ ਇਨਸਾਨ ਕਰ ਸਕਦਾ ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਹੈ ਵੀ ਨਾ ਅਸੀਂ ਗੱਦੀ ਨੂੰ ਚੱਕ ਰਹੇ ਹਾਂ ਨਾ ਅਸੀਂ ਧਰਮ ਦੇ ਖਿਲਾਫ ਬੋਲ ਰਹੇ ਹਾਂ ਔਰ ਨਾ ਹੀ ਸਾਡਾ ਕੋਈ ਦੁਖੀ ਹੈ ਨਾ ਇਹ ਸ਼ਿਵਨਾਥ ਦੁਖੀ ਹੈ ਨਾ ਕੋਈ ਹੋਰ ਬਾਬਾ ਦੁਖੀ ਹੈ ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਬਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਕੋਟ ਤੋਂ ਬੁਲਾਇਆ ਗਿਆ ਡਿਉਟੀ ਸਾਹਿਬ ਦੇ ਦਫ਼ਤਰ ਬੈਠੇ ਆ ਇੱਕ ਸੰਗਤ ਔਰਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀ ਵੀ ਬਾਬਾ ਜੀ ਨੇ ਮਾਫੀ ਨਾਮਾ ਲਿਆ ਸੀ ਅੱਜ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਮੁੱਚੇ ਧਰਮਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਨਾਂ ਨੇ ਮਾਫੀ ਲਈ ਹੈ ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ